ਕੋਨੇ-ਕੋਨੇ ਤੋਂ ਚੱਲ ਕੇ ਆਏ, ਆਪਣੇ ਕੀਮਤੀ ਸਮੇਂ ਦੇ ਵਿੱਚੋਂ ਸਮਾਂ ਕੱਢ ਕੇ ਜਿੰਨੇ ਸਾਥੀ ਆਏ ਆ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਓ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਸਾਰਿਆਂ ਨੇ ਗੱਲਾਂ ਕਰੀਆਂ, ਗੱਲਾਂ ਹਲੇ ਹੋਰ ਵੀ ਹੋਣਗੀਆਂ। ਮੈਂ ਜਾਣ ਦੀ ਕਾਹਲੀ ਇਸ ਕਰਕੇ ਕਰ ਰਿਹਾ, ਤੁਹਾਡੇ ਤੋਂ ਮਾਫੀ ਚਾਹੁੰਦਾ, ਕਿਉਂਕਿ 10 ਵਜੇ ਦਾ ਮੈਨੂੰ ਟਾਈਮ ਦਿੱਤਾ ਸੀ ਤੇ ਮੈਂ 9 ਵਜੇ ਉਰੇ ਆ ਗਿਆ ਸੀ। ਤੇ ਚਲੋ, ਸਮੇਂ ਦਾ ਕਈ ਵਾਰੀ ਗੇੜ ਇਹੋ ਜਿਹਾ ਹੋ ਜਾਂਦਾ, ਨਹੀਂ ਸਾਥੀ ਸਾਹਿਬਾਨ ਪਹੁੰਚੇ, ਆਪਣਾ ਪ੍ਰੋਗਰਾਮ ਜਿਹੜਾ ਉਹ ਲੇਟ ਹੋ ਗਿਆ। ਪਰ ਮੈਂ ਤਹਿ ਦਿਲ ਤੋਂ ਇਸ ਪ੍ਰੋਗਰਾਮ ਨੂੰ ਆਰਗੇਨਾਈਜ਼ ਕਰਨ ਵਾਲੇ ਸਾਥੀਆਂ ਨੂੰ ਤਹਿ ਦਿਲ ਤੋਂ ਵਧਾਈ ਦਿੰਦਾ ਕਿ ਤੁਹਾਡੇ ਸਦਕਾ ਮੈਨੂੰ ਇਹਨਾਂ ਰੱਬੀ ਰੂਹਾਂ ਦੇ ਜਿਹੜੇ ਦਰਸ਼ਨ ਕਰਨ ਦਾ ਮੌਕਾ ਮਿਲਿਆ। ਇਸ ਤੋਂ ਪਹਿਲਾਂ ਰਤੀਏ ਵੀ ਪਿਛਲੇ ਸਾਲ ਜਿਹੜਾ ਪ੍ਰੋਗਰਾਮ ਹੋਇਆ ਸੀ, ਉੱਥੇ ਵੀ ਗਏ ਸੀ। ਬੜੀਆਂ ਗੱਲਾਂ ਆਪਾਂ ਕਰਦੇ ਹਾਂ ਕਿ ਅਸੀਂ ਦੱਬੇ ਗਏ, ਸਾਨੂੰ ਕੁਚਲ ਦਿੱਤਾ ਗਿਆ, ਸਾਡੇ ਸਮਾਜ ਕੋਲੇ ਕੋਈ ਸੇਧ ਹੈ ਨਹੀਂ। ਮੈਂ ਤੁਹਾਨੂੰ ਖੁਦ ਦੱਸਣਾ ਚਾਹੁੰਦਾ ਕਿ ਜਦੋਂ ਮੈਂ ਐਮਐਲਏ ਨਹੀਂ ਬਣਿਆ ਸੀ ਤਾਂ ਮੈਨੂੰ ਵੀ ਆਪਣੇ ਸਮਾਜ ਬਾਰੇ ਇੰਨਾ ਨਹੀਂ ਪਤਾ ਸੀ ਕਿ ਵਾਕਈ ਅਸੀਂ ਕਿੱਥੇ ਖੜੇ ਹਾਂ। ਜਦੋਂ ਕਦੇ ਕਿਤਾਬਾਂ 'ਚ ਪੜ੍ਹਦੇ ਸੀ ਕਿ ਬਾਬਾ ਸਾਹਿਬ ਅੰਬੇਦਕਰ ਜੀ ਵਿਦੇਸ਼ ਜਾ ਕੇ ਪੜ੍ਹ ਕੇ ਆਏ ਆ ਤੇ ਉਹ ਆਪਣੇ ਐਸਸੀ ਸਮਾਜ ਦੇ ਵਿੱਚੋਂ ਸੀ, ਤਾਂ ਮਨ ਦੇ ਵਿੱਚ ਸੋਚਦੇ ਸੀ ਕਿ ਯਾਰ, ਇੱਕ ਐਸਸੀ ਸਮਾਜ ਦਾ ਬੰਦਾ ਇੰਗਲੈਂਡ, ਆਕਸਫੋਰਡ ਵਰਗੀਆਂ ਯੂਨੀਵਰਸਿਟੀਆਂ 'ਚ ਕਿਵੇਂ ਪੜ੍ਹ ਸਕਦਾ? ਕਿਹਨਾਂ ਦੀ ਮਦਦ ਦੇ ਨਾਲ, ਕਿਹੜੇ ਰਾਜੇ ਦੀ ਮਦਦ ਦੇ ਨਾਲ ਕਿਵੇਂ ਜਾ ਕੇ ਉਹ ਉੱਥੇ ਪੜ੍ਹਦੇ ਰਹੇ ਆ ਜਾਂ ਗੋਲ ਮੇਜ਼ ਕਾਨਫਰੰਸਾਂ ਜਿਹੜੀਆਂ ਉਹ ਅਟੈਂਡ ਕਰਦੇ ਰਹੇ ਆ। ਸਭ ਤੋਂ ਪਹਿਲਾਂ ਤਾਂ ਸਾਡੇ ਬੱਚਿਆਂ ਨੂੰ, ਸਾਡੀ ਨੌਜਵਾਨ ਪੀੜ੍ਹੀ ਨੂੰ ਕਿਤਾਬਾਂ ਦੇ ਨਾਲ ਜੁੜਨ ਦੀ ਲੋੜ ਹੈ। ਸਾਡੇ ਕੋਲ ਸਮਾਂ ਹੀ ਹੈ ਨਹੀਂ ਕਿ ਅਸੀਂ ਕਿਤਾਬਾਂ ਪੜ੍ਹ ਸਕੀਏ। ਫੋਨ ਸਾਰਿਆਂ ਦੇ ਹੱਥਾਂ ਦੇ ਵਿੱਚ ਹੈ, ਮੈਨੂੰ ਲੱਗਦਾ ਚਾਰ ਚਾਰ ਵੀ ਹੋਣਗੇ ਘਰਾਂ ਦੇ ਵਿੱਚ। ਉਹਦੇ ਤੇ ਬੈਠੇ ਅਸੀਂ ਉਹਨੂੰ ਸਕਰੋਲ ਅਪ, ਸਕਰੋਲ ਡਾਊਨ ਆਪਾਂ ਕਰੀ ਜਾਂਦੇ, ਪਰ ਕਿਤਾਬ ਦੇ ਪੰਨੇ ਜਦੋਂ ਆਪਾਂ ਖੋਲ੍ਹਦੇ ਹਾਂ ਤਾਂ ਸਾਨੂੰ ਨੀਂਦ ਆਉਣ ਲੱਗ ਜਾਂਦੀ ਹੈ। ਸਾਡੇ ਸਮਾਜ ਦੇ ਕੋਲੇ ਜਿਹੜੇ ਨੌਜਵਾਨ ਨੇ, ਸਾਰਿਆਂ ਨੂੰ ਨਹੀਂ ਮੈਂ ਕਹਿ ਰਿਹਾ, ਪਹਿਲਾਂ ਤਾਂ ਸਾਨੂੰ ਇਹ ਸਮਝਣ ਦੀ ਲੋੜ ਆ, ਇਹ ਦੇਖਣ ਦੀ ਲੋੜ ਆ ਕਿ ਅਸੀਂ ਆਪਦਾ ਪਹਿਰਾਵਾ ਕਿਹੋ ਜਿਹਾ ਕਰਕੇ ਜਾਂਦੇ ਆ। ਅੱਜ ਸਾਡੇ ਨੌਜਵਾਨਾਂ ਦੇ ਮੂੰਹਾਂ ਦੇ ਵਿੱਚ ਬੀੜੀਆਂ ਆ ਗਈਆਂ, ਹੱਥਾਂ ਦੇ ਵਿੱਚ ਜਰਦਾ ਆ ਗਿਆ, ਉਹਨਾਂ ਦੀ ਕਟਿੰਗ ਇਹੋ ਜਿਹੇ ਤਰੀਕੇ ਨਾਲ ਹੋ ਗਈ। ਮੈਂ ਮਾਫੀ ਚਾਹੁੰਦਾ ਕਿ ਮੁਰਗਾ ਕਟਿੰਗ ਵੀ ਉੱਥੇ ਲੋਕ ਉਹਨੂੰ ਕਹਿੰਦੇ ਆ ਵੀ ਕਰਾਈ ਹੋਈ ਹੈ। ਸਾਨੂੰ ਕਿਤਾਬਾਂ ਵਾਲੇ ਪਾਸੇ ਨੂੰ ਔਰ ਸਾਨੂੰ ਆਪਣੇ ਆਪ ਨੂੰ ਸਹੀ ਰੱਖਣ ਵਾਲੇ ਪਾਸੇ ਨੂੰ। 172 ਕੁਰਸੀਆਂ ਲੱਗੀਆਂ ਹੋਈਆਂ ਤੇ ਆਪਾਂ 70 ਜਣੇ ਆ, ਵਿੱਚ ਹੀ ਮੈਂ ਲੱਗ ਗਿਆ, ਸਾਰੇ ਲੱਗ ਗਏ। ਚਲੋ ਨਹੀਂ ਆਪਾਂ ਪਹੁੰਚ ਪਾਏ ਕਿਉਂਕਿ ਆਪਣੇ ਸਮਾਜ ਕੋਲੇ ਕੰਮਕਾਰ ਉਹੋ ਜਿਹੇ ਹੁੰਦੇ ਆ। ਉਹ ਭਰਾ ਜੀ ਜਿਹੜੇ RTI activist ਨੇ, ਮੈਂ ਉਹਨਾਂ ਨੂੰ ਧੰਨਵਾਦ ਕਰਦਾ ਕਿ ਉਹਨਾਂ ਨੇ ਬਹੁਤ ਜਿਹੜਾ ਕੰਮ ਕਰਿਆ। ਪਰ ਮੇਰੀ ਬੇਨਤੀ ਵੀ ਅੱਗੇ ਕਿ ਪੰਜਾਬ ਦੇ 23 ਜ਼ਿਲ੍ਹਿਆਂ ਦੇ ਵਿੱਚੋਂ ਅਸੀਂ ਇੱਕ ਇੱਕ ਬੰਦਾ ਉਹ ਲੱਭ ਲਈਏ ਜਿਹੜਾ ਤੁਹਾਡੀ ਟੀਮ ਦਾ ਮੈਂਬਰ ਹੋਵੇ। ਪੂਰੇ ਜ਼ਿਲ੍ਹੇ ਚੋਂ ਕਿਤੇ ਤਾਂ ਕੋਈ ਇੱਕ ਬੰਦਾ ਇਸ ਤਰ੍ਹਾਂ ਦਾ ਹੋਊਗਾ ਹੀ। ਔਰ ਉਹਦੇ ਨਾਲ ਨਾਲ ਅਸੀਂ ਪਿੰਡ ਦੇ, ਪੂਰੇ ਪੰਜਾਬ ਦੇ ਹਰ ਇੱਕ ਪਿੰਡ ਤੱਕ, ਹਰ ਇੱਕ ਕਸਬੇ ਤੱਕ ਜਿਹੜੀ ਪਹੁੰਚਣ ਦੀ ਕੋਸ਼ਿਸ਼ ਕਰੀਏ। ਹਾਂ, ਸਾਰੇ ਇਹ ਨਹੀਂ ਹੈਗਾ ਕਿ ਇੱਕ ਬੰਦਾ ਕਿਤੇ ਪਹੁੰਚ ਜੂ। ਮੇਰੀ ਜ਼ਿੰਮੇਵਾਰੀ ਆ, ਤੁਸੀਂ ਮੈਨੂੰ ਦੱਸੋ ਕਿ ਮੇਰੇ ਹਲਕੇ 'ਚੋਂ ਆਪਣੇ ਸਮਾਜ ਦੇ ਤੁਹਾਨੂੰ ਕਿੰਨੇ ਬੰਦੇ ਚਾਹੀਦੇ ਆ, ਮੈਂ ਤੁਹਾਨੂੰ ਉਹ ਕਰਕੇ ਦਊਂਗਾ। ਤੁਸੀਂ ਉਹਨਾਂ ਨੂੰ ਆਪਣੇ ਨਾਲ ਜੋੜੋ ਤਾਂ ਕਿ ਆਪਾਂ ਅੱਗੇ ਜਿਹੜੀ ਆ ਉਹ ਗੱਲ ਕਰ ਸਕੀਏ। ਦੂਸਰੀ ਗੱਲ, ਮੈਨੂੰ ਮੌਕਾ ਮਿਲਿਆ, ਸਾਰੇ ਲੋਕਾਂ ਨੇ ਮੇਰੇ ਹਲਕੇ ਦੇ ਨੇ ਵੋਟਾਂ ਪਾਈਆਂ, ਆਪਣੇ ਸਮਾਜ ਨੇ ਵੀ, ਜਨਰਲ ਵਰਗ ਨੇ ਵੀ, ਸਾਰਿਆਂ ਨੇ ਮੈਨੂੰ ਜਿਹੜਾ ਪੰਜਾਬ ਦੀ ਵਿਧਾਨ ਸਭਾ 'ਚ ਬਣਾ ਕੇ MLA ਭੇਜਿਆ। ਮੈਂ ਉੱਥੇ ਕਿਸਾਨਾਂ ਦੀ ਗੱਲ ਵੀ ਕਰੀ ਆ, ਮਜ਼ਦੂਰਾਂ ਦੀ ਵੀ ਕਰੀ ਆ, ਬੇਰੁਜ਼ਗਾਰਾਂ ਦੀ ਵੀ ਗੱਲ ਕਰੀ ਆ। ਮੈਂ ਜਿੱਦਾਂ ਚੋਰ ਫੜੋ ਮੋਰਚੇ ਦੀ ਗੱਲ ਹੋਈ ਸੀ, ਮੈਂ ਇਹ ਨਹੀਂ ਕਹਿੰਦਾ ਕਿ ਮੈਂ ਚਲੋ ਸੰਬੋਧਨ ਕਰਨ ਲਈ ਕਹਿਣਾ ਪੈ ਰਿਹਾ, ਲੇਕਿਨ ਮੇਰੇ ਪਿਓ ਨੇ ਮੈਨੂੰ ਸਿਖਾਇਆ ਕਿ ਮੈਂ ਮਿੱਟੀ ਆ ਤੇ ਇੱਕ ਦਿਨ ਮਿੱਟੀ ਦੇ ਵਿੱਚ ਜਿਹੜਾ ਉਹ ਰੁਲ ਜਾਣਾ। ਚੋਰ ਫੜੋ ਮੋਰਚਾ ਜਦੋਂ ਚੱਲ ਰਿਹਾ ਸੀ ਤਾਂ ਇੱਕ ਕੋਈ ਬਲਵਿੰਦਰ ਕੁਮਾਰ ਕਰਕੇ ਜਿਹੜਾ PAU ਦੇ ਵਿੱਚ I think ਉਹ ਬੰਦਾ ਡਿਪਟੀ ਡਾਇਰੈਕਟਰ ਲੱਗਿਆ ਹੋਇਆ ਸੀ, ਉਹਦਾ ਮੁੱਦਾ ਉਦੋਂ ਕਾਫੀ ਜਿਹੜਾ ਉਛਲਿਆ ਸੀ। ਤਾਂ ਪ੍ਰੋਫੈਸਰ ਹਰਨੇਕ ਸਿੰਘ ਜਦੋਂ ਉੱਥੇ ਬੈਠੇ ਸੀ ਤਾਂ ਮੇਰੀ ਉਹਨਾਂ ਨਾਲ ਚਲੋ ਗੱਲ ਹੋਈ ਕਿ ਜੀ ਉਹ ਮੈਂ ਸਵਾਲ ਤਾਂ ਨਹੀਂ ਸੀ ਲਾ ਸਕਿਆ ਉਦੋਂ ਮੈਂ ਜੀ, ਉਹ ਕਹਿੰਦੇ ਤੁਸੀਂ ਜ਼ੀਰੋ ਆਵਰ ਦੇ ਵਿੱਚ ਬੋਲ ਦਿਓ। ਮੈਂ ਜ਼ੀਰੋ ਆਵਰ ਦੇ ਵਿੱਚ 1 ਮਿੰਟ 15 ਸਕਿੰਟਾਂ ਦੇ ਵਿੱਚ ਸਾਡੇ ਸਮਾਜ ਦੀ ਉਹ ਗੱਲ ਰੱਖੀ ਤੇ ਉਸ ਆਵਾਜ਼ ਤੇ ਕਾਰਵਾਈ ਵੀ ਹੋਈ। ਉਹ ਜਿਹੜਾ ਅਫਸਰ ਸੀਗਾ ਉਹਨੂੰ ਹਟਾ ਦਿੱਤਾ ਗਿਆ। ਉਹਦੀ ਭੈਣ ਮਤਲਬ ਅਗੇਤੀ ਛੁੱਟੀ ਲੈ ਕੇ ਕੈਨੇਡਾ ਭੱਜ ਗਈ, ਉਹ ਵੀ ਜਿਹੜਾ ਜਾਅਲੀ ਸਰਟੀਫਿਕੇਟ ਤੇ ਲੱਗੀ ਹੋਈ ਸੀ। ਮੈਂ ਨਹੀਂ ਕਹਿੰਦਾ ਵੀ ਮੈਂ ਕਿਹਾ, ਪਰ ਤੁਸੀਂ ਇਤਿਹਾਸ ਫਰੋਲ ਕੇ ਦੇਖ ਲਓ, ਅੱਜ ਤੋਂ ਪਹਿਲਾਂ ਸਾਡੇ ਕਿਹੜੇ ਨੁਮਾਇੰਦੇ ਨੇ ਪੰਜਾਬ ਦੀ ਵਿਧਾਨ ਸਭਾ ਦੇ ਵਿੱਚ ਸਾਡੇ ਲੋਕਾਂ ਦੀ ਗੱਲ ਕਰੀ।
ਜਦੋਂ ਬਾਬਾ ਜੀਵਨ ਸਿੰਘ ਜੀ ਦੀ ਛੁੱਟੀ ਦੀ ਗੱਲ ਆਈ ਤਾਂ ਮੈਂ ਉੱਥੇ ਬਕਾਇਦਾ ਸਰਕਾਰ ਨੂੰ ਇਹ ਬੇਨਤੀ ਕਰੀ ਆ ਕਿ ਜਿਹੜੀ ਉਹ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਨਾਂ ਤੇ ਛੁੱਟੀ ਕਰੀ ਜਾਵੇ, ਜਿਹੜੀ ਯਾਦਗਾਰ ਅਨੰਦਪੁਰ ਸਾਹਿਬ ਵਿਖੇ ਅਧੂਰੀ ਪਈ ਆ ਉਹਨੂੰ ਪੂਰਾ ਕਰਿਆ ਜਾਵੇ ਔਰ ਉਹਦੇ ਨਾਲ ਨਾਲ ਉਹਨਾਂ ਦੀ ਚੇਅਰ ਆ ਜਿਹੜੀ ਸਥਾਪਿਤ ਕਰੀ ਜਾਵੇ, ਨਾਲ ਬਾਬਾ ਵਾਲਮੀਕੀ ਜੀ ਦੀ ਵੀ ਚੇਅਰ ਸਥਾਪਿਤ ਕਰਨ ਲਈ ਮੈਂ ਸੀਐਮ ਸਾਹਿਬ ਨੂੰ ਜਿਹੜਾ ਲੈਟਰ ਲਿਖਿਆ। ਔਰ ਪਾਰਟੀ ਫੋਰਮ ਤੇ ਮੈਂ 6-7 ਦਿਨ ਪਹਿਲਾਂ ਹੀ ਜਿਹੜੀ ਸੈਂਟਰ ਦੀ ਸਾਡੀ ਲੀਡਰਸ਼ਿਪ ਆ ਉਹਦੇ ਨਾਲ ਵੀ ਗੱਲ ਕਰੀ ਆ ਅੰਕੜਿਆਂ ਦੇ ਬੇਸ ਤੇ ਕਿ ਅਸੀਂ ਕਿੱਥੇ ਖੜੇ ਆ। ਔਰ ਜਦੋਂ ਵੀ ਕੋਈ ਗੱਲ ਬੰਦਾ ਕਰਦਾ ਤਾਂ ਸਾਨੂੰ ਉਹਦੇ ਨਾਲ ਖੜਨਾ ਚਾਹੀਦਾ। ਸ਼ਾਇਦ ਕੁਝ ਬੰਦੇ ਉਦੋਂ ਆਏ ਨਹੀਂ ਸੀ, ਗੱਲਾਂ ਹੋ ਰਹੀਆਂ ਸੀ ਪੈਰ ਖਿੱਚਣ ਦੀਆਂ। ਸਾਡੇ ਹੀ ਬੜੇ ਲੋਕ ਮੁੜ ਕੇ ਕਹਿਣ ਲੱਗ ਜਾਂਦੇ ਆ ਕਿ ਯਾਰ ਲਾਭ ਸਿੰਘ ਓਗੋ ਤਾਂ ਹੁਣ ਚਿੱਟੇ ਕੁੜਤੇ ਪਜਾਮੇ ਪਾਉਣ ਲੱਗ ਗਿਆ। ਕਦੇ ਉਹਦੇ ਹੱਥ 'ਚ ਦਾਤੀ ਹੁੰਦੀ ਸੀ, ਅੱਜ ਉਹਦੇ ਗੁੱਟ ਤੇ ਘੜੀ ਆ ਗਈ। ਜਦੋਂ ਸਾਡਾ ਕੋਈ ਬੰਦਾ ਕਾਬਲ ਹੀ ਨਹੀਂ ਹੋ ਪਾਊਗਾ, ਉਹ ਕਿਵੇਂ ਕਿਸੇ ਦੀ ਮਦਦ ਕਰ ਦੂਗਾ? ਮੇਰੇ ਹਲਕੇ ਦੇ ਵਿੱਚ ਬਹੁਤ ਸਾਰੇ ਬੱਚੇ ਸਾਰੀ ਐਸਸੀ ਸਮਾਜ ਦੇ ਵਿੱਚੋਂ, ਕਈ ਵਾਰੀ ਕਿਸੇ ਨੂੰ ਡਿਗਰੀ ਲੈਣ ਦੇ ਲਈ ਉਹਦੇ ਸਰਟੀਫਿਕੇਟ ਰੁਕ ਜਾਂਦੇ ਆ ਜਾਂ ਉਹਨੇ ਕਿਤੇ ਨਵੀਂ ਐਡਮਿਸ਼ਨ ਲੈਣੀ ਹੁੰਦੀ ਆ ਪ੍ਰਾਈਵੇਟ ਕਾਲਜਾਂ ਦੇ ਵਿੱਚ, ਤਾਂ ਮੈਂ ਹਰ ਸੰਭਵ ਕੋਸ਼ਿਸ਼ ਕਰਦਾ ਕਿ 10, 15, 20 ਹਜ਼ਾਰ ਰੁਪਏ ਦੀ ਉਹਨਾਂ ਦੀ ਮਦਦ ਮੈਂ ਕਰਾਂ, ਚਾਹੇ ਆਪਣੇ ਕਿਸੇ ਸਾਥੀ ਤੋਂ ਕਰਵਾਵਾਂ। ਸਾਨੂੰ ਅੱਜ ਲੋੜ ਹੈ ਜੁੜ ਕੇ ਬੈਠਣ ਦੀ। ਮੈਂ ਬਹੁਤ ਜਲਦ ਆਪਣੇ ਹਲਕੇ ਦੇ ਵਿੱਚ ਇੱਕ ਜਿਹੜੀ ਸੰਸਥਾ ਬਾਬਾ ਸਾਹਿਬ ਭੀਮ ਰਾਓ ਅੰਬੇਡਕਰ ਜੀ ਦੇ ਨਾਮ ਤੇ ਸ਼ੁਰੂ ਕਰਨ ਜਾ ਰਿਹਾ ਤੇ ਮੈਂ ਉਹਨਾਂ ਨੂੰ ਕਿਹਾ ਕਿ ਯਾਰ ਅਸੀਂ 11 ਮੈਂਬਰੀ ਟੀਮ ਬਣਾਵਾਂਗੇ, 5 ਉਹਦੇ 'ਚ ਬੰਦੇ ਅਸੀਂ ਰੱਖਾਂਗੇ ਜਿਨ੍ਹਾਂ ਦੇ ਨਾਂ ਤੇ ਅਕਾਊਂਟ ਹੋਊਗਾ ਤੇ ਜਿਸ ਦਿਨ ਉਹ ਅਕਾਊਂਟ ਖੁੱਲ ਗਿਆ 1,20,000 ਰੁਪਇਆ, 10,000 ਰੁਪਇਆ ਮਹੀਨੇ ਦੇ ਹਿਸਾਬ ਦੇ ਨਾਲ ਮੈਂ ਉਹਦੇ 'ਚ ਪਵਾ ਦੇਣਾ, ਤਾਂ ਕਿ ਕਦੇ ਵੀ ਸਾਡਾ ਕੋਈ ਬੱਚਾ ਜਿਹਨੇ ਅਫਸਰ ਬਣਨਾ, ਉਹਨੇ ਕਿਤੇ ਜਾ ਕੇ ਕੋਚਿੰਗ ਲੈਣੀ ਆ, ਉਹਦੇ ਕੋਲੇ ਪੈਸੇ ਨਹੀਂ ਹੈਗੇ, ਇਹ ਸਿਰਫ ਮੇਰੇ ਹਲਕੇ ਹਲਕੇ ਦੇ ਬੱਚਿਆਂ ਦੀ ਮੈਂ ਗੱਲ ਕਰ ਰਿਹਾ, ਤਾਂ ਉਹਦੀ ਕੋਚਿੰਗ ਦਾ ਖਰਚਾ ਜਿਹੜਾ ਸਾਡੀ ਉਹ ਸੰਸਥਾ ਚੱਕੂਗੀ। ਮੈਂ ਬੜੇ ਆਪਣੇ ਸਮਾਜ ਦੇ ਲੋਕਾਂ ਨੂੰ, ਨੌਜਵਾਨਾਂ ਨੂੰ ਸੱਦ ਕੇ ਕੋਲੇ ਇਹ ਚੀਜ਼ ਕਹੀ ਕਿ ਯਾਰ ਜੇ ਤੈਨੂੰ ਟੈਲੀਵਿਜ਼ਨ ਸਮਾਰਨ ਦਾ ਕੰਮ ਆਉਂਦਾ, ਜੇ ਤੈਨੂੰ ਏਸੀ ਸਮਾਰਨ ਦਾ ਕੰਮ ਆਉਂਦਾ, ਜੇ ਤੂੰ ਲੱਖ ਰੁਪਏ ਦਾ ਸਮਾਨ ਪਾਉਣਾ ਤਾਂ 50,000 ਰੁਪਇਆ ਮੈਥੋਂ ਫੜ ਕੇ ਲੈ ਜੀਂ, ਪਰ ਪਹਿਲਾਂ ਤੂੰ 50,000 ਕਰ ਲਿਆ ਉਹਦੇ ਕੋਲੋਂ, ਕਿਤੋਂ ਵੀ ਕਰ ਲਾ, ਮੈਂ ਇੰਨੀ ਕੁ ਮਦਦ ਕਰ ਸਕਦਾ। ਪਰ ਸਾਡੇ ਨੌਜਵਾਨਾਂ ਨੂੰ ਸ਼ਾਇਦ ਸੰਗ ਆਉਣ ਲੱਗ ਗਈ ਆ ਕੰਮ ਕਰਨ ਤੋਂ।
ਅੱਜ ਤੁਸੀਂ ਦੇਖ ਲਓ ਕਿ ਇੱਕ ਰੇਹੜੀ ਲਾਉਣ ਵਾਲਾ ਬੰਦਾ ਹੈ, ਮੇਰੇ ਹਲਕੇ ਦੇ ਵਿੱਚ ਹੀ ਆ, ਉਹਦੀਆਂ 9 ਰੇਹੜੀਆਂ ਲਾਈਆਂ ਹੋਈਆਂ। ਇਹ ਕੋਈ ਕਹਿਣ ਦੀ ਗੱਲ ਨਹੀਂ, ਪ੍ਰੈਕਟੀਕਲ ਆ, ਜਾ ਕੇ ਤੁਸੀਂ ਦੇਖ ਲਿਓ। ਅੱਗੇ ਉਹ 9 ਰੇਹੜੀਆਂ ਉਹਨੇ ਠੇਕੇ ਤੇ ਦਿੱਤੀਆਂ ਹੋਈਆਂ, ਇੱਕ ਰੇਹੜੀ ਤੋਂ 1000 ਰੁਪਇਆ ਲੈਂਦਾ ਉਹ, ਤੇ ਉਹ ਕਿਤੇ ਕੰਮ ਤੇ ਵੀ ਨਹੀਂ ਜਾਂਦਾ, ਤੇ ਉਹਨੇ ਬਿਜ਼ਨਸ ਜਿਹੜਾ ਆਪਣਾ ਚਲਾ ਲਿਆ। ਪਰ ਸਾਡੇ ਲੋਕਾਂ ਨੂੰ ਮੈਂ ਬੜੀ ਵਾਰੀ ਕਿਹਾ ਕਿ ਯਾਰ, ਜੇ ਤੁਸੀਂ ਇਕੱਲੇ ਨਹੀਂ ਕਰ ਸਕਦੇ ਤਾਂ ਤੁਸੀਂ ਦੋ ਸਾਥੀ ਇਕੱਠੇ ਹੋ ਜਾਓ, ਚਾਰ ਹੋ ਜਾਓ, ਪੰਜ ਹੋ ਜਾਓ, ਤਾਂ ਕਿ ਅਸੀਂ ਕਿਸੇ ਇੱਕ ਨੂੰ ਤਾਂ ਅੱਗੇ ਲੈ ਕੇ ਜਾਣ ਦੀ ਜਿਹੜੀ ਗੱਲ ਕਰ ਸਕੀਏ। ਔਰ ਸਰਕਾਰ ਦੇ ਪੱਖ ਤੋਂ ਵੀ ਮੈਂ ਹਮੇਸ਼ਾ ਆਪਣੇ ਲੋਕਾਂ ਦੀ ਜਿਹੜੀ ਗੱਲ ਕਰੀ ਆ ਔਰ ਕਰਦੇ ਰਵਾਂਗੇ ਜਿੰਨਾ ਟਾਈਮ ਸਾਹ ਦੇ ਵਿੱਚ ਸਾਹ ਹੈ। ਕਿਉਂਕਿ ਮੇਰੇ ਸਵਰਗੀ ਪਿਤਾ ਜੀ ਨੇ ਮੈਨੂੰ ਇੱਕ ਗੱਲ ਸਿਖਾਈ ਸੀ, ਬੇਸ਼ੱਕ ਉਹ ਅਨਪੜ੍ਹ ਸੀ, ਕਿ ਜਿਹੜਾ ਦਰਖਤ ਮਿੱਟੀ ਦੇ ਵਿੱਚ ਆਪਣੀਆਂ ਜੜ੍ਹਾਂ ਨੂੰ ਰੱਖਦਾ ਹੈ, ਉਹ ਹਰਾ ਭਰਾ ਵੀ ਰਹਿੰਦਾ, ਉਹ ਛਾਂ ਵੀ ਦਿੰਦਾ ਤੇ ਉਹ ਫਲ ਵੀ ਦਿੰਦਾ।